ਬਾਬਾ ਬਕਾਲਾ ਸਾਹਿਬ ਵਿਖੇ ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਪੰਜਾਬ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਗਿਆ ਅਤੇ ਇਸ ਮੌਕੇ ਪੰਜਾਬ ਪ੍ਰਧਾਨ ਮਹਿੰਦਰ ਸਿੰਘ ਹਮੀਰਾ ਨੇ ਲੋਕਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਉੱਤੇ ਸਾਥੀ ਪ੍ਰੈਸ ਸਕੱਤਰ ਡਾਕਟਰ ਸਰਬਜੀਤ ਸਿੰਘ ਬਿੱਲਾ, ਸਕੱਤਰ ਪੰਜਾਬ ਬਲਵਿੰਦਰ ਸਿੰਘ ਕਾਲੂ, ਪੰਜਾਬ ਸਕੱਤਰ ਬਾਬਾ ਦਿਲਬਾਗ ਸਿੰਘ, ਪੰਜਾਬ ਸਕੱਤਰ ਵਾਈਸ ਪ੍ਰਧਾਨ ਮੁਖਤਾਰ ਸਿੰਘ ਖੁਜਾਲਾ, ਸੰਤੋਖ ਸਿੰਘ ਸੋਹੀ, ਬਾਬਾ ਰਵੇਲ ਸਿੰਘ ਪ੍ਰਚਾਰ ਸਕੱਤਰ ਗੁਰਨਾਮ ਸਿੰਘ ਪ੍ਰਧਾਨ ਦਿਲਬਾਗ ਸਿੰਘ ਬਕਾਲਾ ਆਦਿ ਹਾਜ਼ਰ ਰਹੇ। ਬਕਾਲਾ ਸਾਹਿਬ ਤੋਂ ਪੱਤਰਕਾਰ ਵਿਜੇ ਸਬਰਵਾਲ ਦੀ ਰਿਪੋਰਟ।
ਹਾਂਜੀ ਹਮੀਰਾ ਜੀ, ਜਿਹੜਾ ਆਪਾਂ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਇਸ ਸੰਬੰਧ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਸੰਵਿਧਾਨ ਰਚੇਤਾ, ਭਾਰਤ ਰਤਨ, ਯੁੱਗ ਪੁਰਸ਼ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਰੀ ਉਮਰ ਛੂਆਛਾਤ ਦਾ ਸਾਹਮਣਾ ਕਰਕੇ, ਉੱਚ ਵਿੱਦਿਆ ਪ੍ਰਾਪਤ ਕਰਕੇ ਸੰਵਿਧਾਨ ਦੀ ਰਚਨਾ ਕੀਤੀ ਔਰ ਦੱਬੇ ਕੁਚਲੇ ਗਰੀਬ ਸਮਾਜ ਨੂੰ ਹੱਕ ਲੈ ਕੇ ਦਿੱਤੇ, ਗਰੀਬ ਸਮਾਜ ਵਾਸਤੇ ਵੋਟ ਦਾ ਰਾਈਟ ਲੈ ਕੇ ਦਿੱਤਾ, ਪੜ੍ਹਨ ਲਿਖਣ ਦੇ ਅਧਿਕਾਰ, ਸਾਨੂੰ ਰਾਜਨੀਤਿਕ ਬਰਾਬਰੀ ਵਾਸਤੇ ਸਾਨੂੰ ਵੋਟ ਦਾ ਤੇ ਰਿਜ਼ਰਵੇਸ਼ਨ ਦਾ ਅਧਿਕਾਰ ਲੈ ਕੇ ਦਿੱਤਾ। ਬਾਬਾ ਸਾਹਿਬ ਸਾਰੀ ਉਮਰ ਗਰੀਬਾਂ ਤੇ ਦੱਬੇ ਕੁਚਲੇ ਸਮਾਜ ਵਾਸਤੇ ਸੰਘਰਸ਼ ਕਰਦੇ ਰਹੇ। ਇਸ ਕਰਕੇ ਉਹਨਾਂ ਦੀ ਕੀਤੀ ਹੋਈ ਕੁਰਬਾਨੀ ਨੂੰ ਭੁਲਾਇਆ ਨਹੀਂ ਜਾ ਸਕਦਾ ਔਰ ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਅਸੀਂ ਬਾਬਾ ਬਕਾਲਾ ਦੀ ਧਰਤੀ ਦੇ ਵਿੱਚ ਸਮੂਹ ਸਾਧ ਸੰਗਤਾਂ, ਵਾਲਮੀਕੀ ਮਜ਼੍ਹਬੀ ਸਿੱਖ ਮੋਰਚੇ ਦੇ ਸਾਰੇ ਹੀ ਆਗੂ ਸਾਹਿਬਾਨ ਔਰ ਨਗਰ ਨਿਵਾਸੀ ਇੱਥੇ ਪਹੁੰਚੇ ਹੈ ਔਰ ਅੱਜ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੋ ਹੀ ਹੋਏਗੀ ਕਿ ਅਸੀਂ ਆਪਣੇ ਸਮਾਜ ਦੀ, ਪੜ੍ਹੇ ਲਿਖੇ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ। ਅਸੀਂ ਆਪਣੇ ਸਮਾਜ ਨੂੰ ਵਹਿਮਾਂ ਭਰਮਾਂ ਚੋਂ ਬਾਹਰ ਕੱਢ ਕੇ, ਲੜਾਈਆਂ ਝਗੜਿਆਂ ਚੋਂ ਬਾਹਰ ਕੱਢ ਕੇ, ਰੂੜੀਵਾਦੀ ਵਿਚਾਰਾਂ ਤੋਂ ਤੇ ਨਸ਼ਿਆਂ ਤੋਂ ਬਾਹਰ ਕੱਢ ਕੇ ਅਸੀਂ ਪੜ੍ਹੇ ਲਿਖੇ ਸਮਾਜ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ। ਇਹੋ ਹੀ ਬਾਬਾ ਜੀ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।